ਆਈਪੀਐਸ ਸਾਡੇ ਵਿੱਚ ਪਹੁੰਚੇ ਹੈ। ਨਿੱਘੀ ਤਾਲੀਆਂ ਦੇ ਨਾਲ ਇਹਨਾਂ ਦਾ ਸਵਾਗਤ। ਇਹਨਾਂ ਦੇ ਨਾਲ ਹੀ ਮਾਨਯੋਗ ਡੀਐਸਪੀ ਦੀਨਾਨਗਰ ਰਜਿੰਦਰ ਮਿਨਹਾਸ ਜੀ ਪਹੁੰਚੇ ਹੈ। ਜ਼ੋਰਦਾਰ ਤਾਲੀਆਂ ਦੇ ਨਾਲ ਸਵਾਗਤ। ਮੈਡਮ ਇੰਦਰਬੀਰ ਕੌਰ ਜੀ ਸਾਡੇ ਵਿੱਚ ਪਹੁੰਚੇ ਹੈ, ਸਾਂਝ ਕੇਂਦਰ ਦੇ ਗੁਰਦਾਸਪੁਰ ਤੋਂ। ਅੱਜ ਦਾ ਦਿਹਾੜਾ ਸਾਡੇ ਵਾਸਤੇ ਕਿਉਂ ਅਹਿਮ ਹੈ, ਇਹ ਸਾਰੇ ਬੈਨਰ ਦੱਸ ਰਹੇ ਹੈ ਕਿ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਇੱਕ ਖਾਸ ਮੁਹਿੰਮ।
ਜੀ, ਅਸੀਂ ਅ, ਮਨ ਅ, ਪੰਜਾਬ ਸਰਕਾਰ ਵੱਲੋਂ, ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਇਨੀਸ਼ੀਏਟਿਵ ਚਲਾਇਆ ਸੀ ਜਾ ਰਿਹਾ ਹੈਗਾ ਯੁੱਧ ਨਸ਼ਾ ਵਿਰੁੱਧ, ਤੋਂ ਉਹਦੇ ਅਵੇਅਰਨੈਸ ਵਾਸਤੇ ਅ, ਜਿਹੜੀ ਹੈਗੀ ਪੰਜਾਬ ਪੁਲਿਸ ਵੱਲੋਂ ਇੱਕ ਸੰਪਰਕ ਮੀਟਿੰਗ ਜਿਹੜੀ ਹੈਗੀ ਸਟੂਡੈਂਟਸ ਦੇ ਨਾਲ ਰੱਖੀ ਗਈ ਸੀਗੀ। ਤੋਂ ਅਸੀਂ ਬੱਚਿਆਂ ਨਾਲ ਅ, ਗੱਲਬਾਤ ਕੀਤੀ ਹੈਗੀ, ਇਹਨਾਂ ਨੂੰ ਮੋਟੀਵੇਟ ਕੀਤਾ ਹੈ। ਇਹਨਾਂ ਨੇ ਆਪਣੇ ਜਿਹੜੇ ਸਟੂਡੈਂਟ ਦੇ ਜਿਹੜੇ ਗਰੁੱਪਸ ਹੈਗੇ, ਕਾਲਜ ਹੈਗੇ, ਇਹਨਾਂ ਦੇ ਜਿਹੜੇ ਪੀਅਰ ਗਰੁੱਪਸ ਹੈਗੇ, ਤੋਂ ਉਹਨਾਂ ਦੇ ਅਵੇਅਰ ਉਹਨਾਂ ਦੇ ਅ, ਵਿੱਚ ਜਿਹੜਾ ਡਰੱਗਸ ਦੀ ਅਵੇਅਰਨੈਸ ਦੇ ਰਿਗਾਰਡਿੰਗ ਐਂਡ ਜਿਹੜਾ ਅ, ਪੰਜਾਬ ਅ, ਜਿਹੜਾ ਹੈਗਾ ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਮਿਸ਼ਨ ਉਮੀਦ ਹੈ, ਜਿੱਥੇ ਕਿ ਅਸੀਂ ਬੱਚਿਆਂ ਨੂੰ ਮੋਟੀਵੇਟ ਕਰਕੇ ਅਸੀਂ ਕੋਚਿੰਗ ਵੀ ਕਰਵਾ ਰਹੇ ਹੈਗੇ ਜਿਹੜੇ U P S C and P C S ਦੀ, ਉਹਦੇ ਵਾਸਤੇ ਵੀ ਬੱਚਿਆਂ ਨੂੰ ਅਵੇਅਰ ਕੀਤਾ ਹੈਗਾ। ਤੋਂ ਇਹਦੇ ਨਾਲ ਇੱਕ ਜਿਹੜੀ ਇਹ ਮੀਟਿੰਗ ਰੱਖੀ ਗਈ ਸੀ, ਕਾਫੀ ਵਧੀਆ ਰਿਸਪੌਂਸ ਹੋਇਆ, ਕਾਫੀ ਬੱਚੇ ਆਏ ਹੈਗੇ, ਇੰਟਰ ਇੰਟਰੈਕਸ਼ਨ ਜਿਹੜੀ ਹੈਗੀ ਅਸੀਂ ਕੀਤੀ ਹੈਗੀ। ਸਾਡੇ ਨਾਲ ਅੱਜ ਅ, ਇੱਥੇ ਐਸਡੀਐਮ ਸਾਹਿਬ ਦੀਨਾਨਗਰ, ਐਸਪੀ ਹੈੱਡਕੁਆਟਰ ਸਾਹਿਬ, ਡੀਐਸਪੀ ਹੈੱਡਕੁਆਟਰ, ਡੀਐਸਪੀ ਦੀਨਾਨਗਰ ਅਤੇ ਕਾ- ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੀ ਅ, ਕਾਫੀ ਜਿਹੜੇ ਹੈਗੇ ਅਫਸਰ ਜਿਹੜੇ ਹੈਗੇ ਅੱਜ ਇੱਥੇ ਪ੍ਰੈਜ਼ੈਂਟ ਹੈਗੇ।
ਸਰ, ਦੀਨਾਨਗਰ ਜਿਹੜਾ ਕਿ ਨਸ਼ਿਆਂ ਦਾ ਗੜ੍ਹ ਵੀ ਆ, ਵਾਂਖੇ ਦੀ ਗੱਲ ਕਰ ਲਈਏ, ਬਨਿਆੜ ਦੀ ਗੱਲ ਕਰ ਲਈਏ, ਇਹ ਇਸ ਤਰ੍ਹਾਂ ਦੇ ਜਿਹੜੇ ਗੜ੍ਹ ਆ, ਇਹਨਾਂ ਦੇ ਉੱਤੇ ਕਿੰਨੀ ਕੁ ਕਾਰਵਾਈ ਜਿਹੜੀ ਫਿਲਹਾਲ ਚੱਲ ਰਹੀ ਹੈ?
ਦੇਖੋ ਜੀ, ਆਲਰੇਡੀ ਤੁਹਾਨੂੰ ਪਤਾ ਹੈ, ਅਸੀਂ ਲਗਭਗ ਅ, ਪੂਰੇ ਜ਼ਿਲ੍ਹੇ ਦੇ ਵਿੱਚ ਪਿਛਲੇ ਤਿੰਨ ਮਹੀਨੇ ਦੇ ਵਿੱਚ ਦੋ ਸੌ ਤੋਂ ਵੱਧ ਅ, ਜਿਹੜੀ ਐਫ ਆਈ ਆਰ ਅਸੀਂ ਦੇ ਚੁੱਕੇ ਹੈਗੇ। ਅਸੀਂ ਮੋਸਟ ਆਫ ਦਾ ਜਿਹੜੇ ਪੈਡਲਰ, ਸਮਗਲਰ ਸਾਰੇ ਜੇਲ੍ਹ ਦੇ ਵਿੱਚ ਹੈਗੇ। ਤਾਂ ਅਸੀਂ ਆਪਣੀ ਜਿਹੜੀ ਹੈਗੀ ਡਰੱਗਸ ਦੇ ਖਿਲਾਫ ਐਕਸ਼ਨ ਹੈ ਅਸੀਂ ਜਾਰੀ ਰੱਖਾਂਗੇ। ਦੇਖੋ ਜੀ, ਉਹ ਮਾਨਯੋਗ ਸੀਐਮ ਸਾਹਿਬ ਵੱਲੋਂ ਆਲਰੇਡੀ ਸੇਫ ਪੰਜਾਬ ਦੀ ਜਿਹੜੀ ਹੈਲਪਲਾਈਨ ਹੈ ਉਹ ਜਾਰੀ ਹੋ ਚੁੱਕੀ ਹੈ। ਉੱਥੇ ਜਿਹੜਾ ਇਹਨਾਂ ਦੀ ਜਿਹੜੀ ਅ, ਜਾਣਕਾਰੀ ਹੈ ਉਹ ਜਿਹੜੀ ਸੀਕ੍ਰੇਟ ਰੱਖੀ ਜਾਏਗੀ, ਉਹਦੇ ਥਰੂ ਦੇ ਸਕਦੇ ਹੈਗੇ, ਉਹ ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ। Thank.